ਸ਼ਾਫਰੀ ਕਾਲ ਜੀ ਮੈਂ ਤੁਹਾਡਾ ਆਪਣਾ ਸੁਲਤਾਨ ਕਈ ਦਿਨਾਂ ਤੋਂ ਇੱਕ ਮੁੱਦਾ ਚੱਲ ਰਿਹਾ ਤੇ ਅੱਜ ਲੱਖੇ ਸਦਾਨੇ ਨੇ ਵੀਡੀਓ ਪਾਈਆ ਮੇਰੇ ਤੇ ਤੇ ਬਹੁਤ ਵਧੀਆ ਨਾਂ ਲੈ ਕੇ ਗੱਲ ਕੀਤੀ ਉਹਨੇ ਤੇ ਵਧੀਆ ਗੱਲ ਆ ਨਾਂ ਲੈ ਕੇ ਗੱਲ ਕਰਨੀ ਕਿਸੇ ਦੀ ਤੇ ਚੈਲੰਜ ਕਰਨਾ ਤੇ ਮੈਂ ਉਹ ਚੀਜ਼ ਦਾ ਜਵਾਬ ਦੇਣਾ ਚਾਹਣਾ ਤੇ ਮੈਂ ਲੱਖੇ ਸਦਾਨੇ ਨੂੰ ਦੱਸਣਾ ਚਾਹਣਾ ਜਿਹੜੇ ਟੈਸਟ ਤੋਂ ਅੱਜ ਦੱਸ ਰਹੇ ਹਨਾ ਮੈਂ 2018 ਦੇ ਵਿੱਚ ਆਪ ਉਹ ਕੋਡ ਲਾਈਵ ਹੋ ਕੇ ਦੱਸਿਆ ਸੀ ਕਿ ਕਤਾਨ ਕਿਉਂ ਦਾ ਹਾਂ ਟੈਸਟ ਡੋ ਟੈਸਟ ਹੋਈ ਨਹੀਂ ਤੇ ਮੈਂ ਟੈਸਟ ਦੇ ਵਿੱਚ ਆਇਆ ਪਰ ਜਿਨੇ ਤੈਨੂੰ ਜਾਣਕਾਰੀ ਦਿੱਤੀ ਹੈ ਤੂੰ ਗਾਇ ਮੈਨੂੰ ਜਾਣਕਾਰੀ ਦਿੱਤੀ ਗਈ ਆ ਜਿਨੇ ਵੀ ਤੈਨੂੰ ਜਾਣਕਾਰੀ ਦਿੱਤੀ ਹੈ ਉਹਨੇ ਜ਼ਿਆਦਾ ਤੈਨੂੰ ਜਾਣਕਾਰੀ ਅਧੂਰੀ ਦਿੱਤੀ ਆ ਜਾਂ ਤੂੰ ਫੇਰ ਵਿੱਚ ਉਕਾਪਲਾ ਕਰ ਗਿਆ ਉਹਨਾਂ ਰੱਖ ਗਿਆ ਜਾਣਕਾਰੀ ਪੂਰੀ ਇਹ ਆ ਲੱਖੇ ਸੁਣਾਣਿਆ ਧਿਆਨ ਨਾਲ ਸੁਣੀ ਟੈਸਟ ਹੋਏ ਸੀ ਮੈਂ ਚਾਰੀ ਕੱਪੇਟੇ ਦੀ 40ਾਂ ਦੇ ਵਿੱਚੋਂ ਮੈਂ 22 ਕੱਪਾਂ ਦਾ ਬੈਟ ਰੀਡਰ ਤੇ 27 ਕੱਪ ਸ਼ਾਹਕੋਟ ਜਿੱਤੀ ਸੀ ਜਿੰਨਾ ਕੋ ਮੈਨੂੰ ਯਾਦ ਹੈ 27 ਕੱਪ ਸ਼ਾਹਕੋਟ ਫਾਰਟ ਸੀ ਤੇ ਉਹਦੇ ਵਿੱਚੋਂ 22 ਕੱਪਾਂ ਦਾ ਮੈਂ ਬੈਸਟ ਸੀ ਤੇਰੇ ਬੈਸਟ ਨਿਕਲਦੇ ਜਦ ਮੈਂ ਟੈਸਟ ਹੁੰਦਾ ਸੀ ਤੇ ਮੈਂ ਟੈਸਟ ਦਿੱਤਾ ਤੇ ਮੇਰੇ ਨਾਲ ਦੋ ਕੁ ਵਾਰ ਮੈਂ ਚੇ ਪੇਨ ਕਿਲਰ ਪਾਇਆ ਗਿਆ ਮੋਰਫਿਨ ਜਿਹੜਾ ਤੂੰ ਕਹਿੰਨਾ ਬੈਨ ਹੋਇਆ ਨਾ ਮੈਂ ਉਦੋਂ ਵੀ ਹਿੱਕ ਤਾਣ ਕੇ ਕਹਿਣਾ ਸੀ ਗੋ ਭਾਈ ਲਾਈਵ ਬਹਿ ਕੇ ਦੱਸੋ ਕਿਹੜੇ ਪਲੇਅਰ ਵਿੱਚ ਕੀ ਪਾਇਆ ਗਿਆ ਮੈਂ ਉਦੋਂ ਵੀ ਹੀ ਚੈਲੰਜ ਕਰਦਾ ਜੀ ਤੇ ਮੈਂ ਅੱਜ ਵੀ ਦੱਸਣਾ ਚਾਹਣਾ ਕਲੀਅਰ ਕਰਨਾ ਚਾਹਣਾ ਕਿ ਉਸ ਟਾਈਮ ਮੇਰੇ ਵਿੱਚ ਮੋਰਫਿਨ ਪੇਨ ਕਿਲਰ ਸ਼ਾਲਟ ਪਾਇਆ ਗਿਆ ਸੀ ਕਉਈ ਹਰੇ ਕੱਪ ਦੇ ਮੈਂ ਬੈਠ ਨਿਕਲਦਾ ਇਹ ਟੈਸਟ ਹੁੰਦੇ ਸੀ ਤੇ ਸਿਰਫ ਇੱਕ ਪੇਨ ਕਿਲਰ ਮੋਰਫੀਨ ਪਾਇਆ ਗਿਆ ਜਿਹੜਾ ਤੂੰ ਕਹਿਣਾ ਉਹ ਫੀਨ ਦਾ ਰੋਲਾ ਪਾਤਾ ਜਿਨ੍ਹਾਂ ਜਿਨ੍ਹਾਂ ਨੇ ਤੈਨੂੰ ਮੇਰੇ ਬਾਰੇ ਦੱਸਿਆ ਨਾ ਕੌਲਾ ਕਰਕੇ ਤੂੰ ਕਹਿਣਾ ਹਾਂ ਮੈਂ ਨੋਟ ਕਰ ਲਈਆਂ ਗੱਲਾਂ ਮੈਨੂੰ ਕਾਲ ਕਰਕੇ ਦੱਸਿਆ ਗਿਆ ਹੋਗਾ ਆ ਚੀਜ਼ਾਂ ਬਾਰੇ ਤੇ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਹਾਂ ਉਹਨਾਂ ਤੋਂ ਪੁੱਛ ਦਵਾਰੇ ਕਿ ਯਾਰ ਮੈਨੂੰ ਡਾਕਟਰ ਦਾ ਨੰਬਰ ਦੋ ਕਿ ਸੁਲਤਾਨ ਦੇ ਵਿੱਚ ਕੀ ਪਾਇਆ ਗਿਆ ਸੀ ਮੈਂ ਤੈਨੂੰ ਹੁਣ ਵੀ ਕਹਿਣਾ ਦੁਬਾਰੇ ਲਾਈਵ ਹੋ ਕੇ ਦੱਸੇ ਕਿ ਸੁਲਤਾਨ ਦੇ ਵਿੱਚ ਡਾਕਟਰਾਂ ਨੇ ਕੀ ਦੱਸਿਆ ਸੀ ਇੱਕ ਮੋਰਫੀਨ ਦਾ ਸਾਲਟ ਪਾਇਆ ਗਿਆ ਸੀ ਠੀਕਾ ਮੈਂ ਬਾਈਕ ਆਪਾਂ ਦਾ ਬੈਠਦੀ ਤੇ ਮੈਂ ਕਲੀਅਰ ਕਰਨਾ ਤੈਨੂੰ ਇਹ ਚੀਜ਼ ਤੇ ਦੂਜੀ ਗੱਲ ਜਿਵੇਂ ਤੈਂ ਡੇਰੀ ਲਈਏ ਤਾਂ ਮੈਂ ਵੀ ਕੁਝ ਕਿਤੇ ਲਾ ਤੇਰੀ ਨੋਟ ਕੀਤੀਆਂ ਨੇ ਜਿਹੜੀ ਤੂੰ ਟੈਸਟ ਵਾਲੀ ਗੱਲ ਕਰਦਾ ਜੀ ਰਿਕਵੈਸਟ ਲਾਈਵ ਰਿਕਵੈਸਟ ਲਾਈਵ ਆ ਬਾਹਰ ਦੀ ਲਾਈਵ ਆ ਉਹਨਾਂ ਦੇ ਜਾ ਕੇ ਤੂੰ ਚੈੱਕ ਕਰ ਲੈ ਇੱਕ ਵਾਰ ਠੀਕਾ ਤੇ ਉਹ ਸਪੈਸ਼ਲ ਉਹਨਾਂ ਨੇ ਆਪਣੇ ਲਿਖ ਕੇ ਉਹ ਕੀਤਾ ਹੋਇਆ ਹੈਗਾ ਅਸੀਂ ਸਪੋਰਟਸ ਦੇ ਟੈਸਟ ਨਹੀਂ ਕਰਦੇ ਜਿੱਥੇ ਰੌਲਾ ਪੈਂਦਾ ਜੀ ਆਗੇ ਪਲੇਰ ਹੁੰਦਾ ਕੋਈ ਜੇ ਤੁਸੀਂ ਪਲੇਰ ਦਾ ਟੈਸਟ ਕਰਨੇ ਨੇ ਤਾਂ ਸਪੋਰਟਸ ਲਾਈਵ ਤੋਂ ਕਰੋ ਲੈਬ ਜਿਹੜੀ ਹੁੰਦੀ ਆ ਲੈਬ ਤੋਂ ਟੈਸਟ ਕਰੋ ਸਪੋਰਟਸ ਵਾਲੀ ਤੋਂ ਤੁਸੀਂ ਕਵੈਸਟ ਹੈਗੀ ਆ ਲੈਬ ਮਰੀਜ਼ਾਂ ਦੇ ਟੈਸਟ ਕਰਨ ਵਾਲੀ ਠੀਕ ਆ ਜਿਹੜੀ ਤੂੰ ਕਵੈਸਟਾਂ ਦੀ ਗੱਲ ਕਰਦਾ ਦੂਜੀ ਗੱਲ ਲੱਖੇਸ਼ਾਂ ਨੇ ਤੈਨੂੰ ਲੱਖਾ ਸਦਾਣਾ ਨਹੀਂ ਜਿਹੜਾ ਅੱਜ ਕੱਲ ਪੰਜਾਬ ਦਾ ਸ਼ੇਰਵਾਦਾਰ ਬਣਿਆ ਫਿਰਦਾ ਲੋਕਾਂ ਨੂੰ ਗੁੰਮਨਾਹ ਕਰਦਾ ਮੈਂ ਤੈਨੂੰ ਗੈਂਸਟਰ ਕਹੂੰਗਾ ਲੱਖਾ ਗੈਂਸਟਰ ਠੀਕ ਆ ਉਹ ਲੱਖਾਂ ਤੂੰ ਆਣੇ ਮੂੰਹੋਂ ਕਹਿ ਰਿਆ ਮੇਰੇ ਤੇ ਪਰਚੇ ਹੋਏ ਨੇ ਤੂੰ ਇਹ ਵੀ ਕਲੀਅਰ ਕਰਦਾ ਇੰਟਰਵਿਊ 'ਚ ਪਰਚੇ ਕਾਦੇ ਹੋਏ ਨਹੀਂ ਤੇਰੇ ਤੇ ਲੋਕਾਂ ਦੇ ਨਜਾਇਜ਼ ਕਬਜ਼ੇ ਕਰਦਾ ਸੀ ਉਹਦੇ ਪਰਚੇ ਠੀਕ ਆ ਕਾਲਜਾਂ ਦੇ ਵਿੱਚ ਤਾ 12 ਲੈ ਲੈ ਵਰਤ ਤਾਂ ਜੀ ਬਹੁਤ ਵਧੀਆ ਪੰਜਾਬ ਦਾ ਉਹ ਕਰਦਾ ਸੀ ਤੂੰ ਬਹੁਤ ਹੀ ਤੇ 2012 ਇਤੋਂ ਮੈਂ ਇੱਕ ਗੱਲ ਦੱਸਦਾ 11 ਦੀ 2011 ਦੀ ਕੱਪ ਵਰਲਡ ਕੱਪ ਦਾ ਕੈਂਪ ਲੱਗਿਆ ਸੀ ਤੂੰ ਉੱਥੇ ਵੀ ਵਿਰੋਧ ਪਦਮਾਸ਼ੀ ਕਰਨ ਆਇਆ ਸੀ ਕਿਸੇ ਦੇ ਕਹਿਣ ਤੇ ਠੀਕਾ ਤੋ ਸਾਤ ਬੰਦੇ ਨੂੰ ਭੰਨ ਰਹੇ ਆ ਬਿੱਟੂ ਦਗਾਲ ਨੂੰ ਧੰਨੇ ਭਗਤ ਨੂੰ ਜਿਹਨੇ ਇੰਨੀ ਤਕੜੀ ਕੌਡੀ ਖੇਢੀ ਆ ਠੀਕਾ ਤੋ ਉਹਦੀ ਮਿੱਟੀ ਪੱਟਣ ਲੱਗਿਆ ਵਿਆਂ ਤੋ ਇੰਨੀ ਤਕੜੀ ਕੌਡੀ ਚਲ ਕੋਈ ਵੀ ਇਨਸਾਨ ਐਂਡ ਆਫ ਐਂਡ ਤੇ ਜਾ ਕੇ ਕਿਸੇ ਗਲਤ ਰੰਗ ਪਾ ਜਾਂਦਾ ਕੋਈ दारू ਪੀ ਲਾ ਜਾਂਦਾ ਠੀਕਾ ਪਰ ਜਿੰਨਾ ਟਾਈਮ ਉਹ ਕੌਡੀ ਖੇਢਿਆ ਉਹ ਜੱਟ ਆਪਣੇ ਪੱਟਾਂ ਦੇ ਜ਼ੋਰ ਤੇ ਖੇਢਿਆ ਤੇ ਦੁਨੀਆ ਮਨਾਈ ਉਹਨੇ ਠੀਕਾ ਤੋ ਉਹਦੇ ਕਮਰੇ 'ਚ ਬੈਠਾ ਜਿਹਦੇ ਦੋ ਪਲੇਅਰ ਹੋਰ ਸੱਦੇਸ਼ੇ ਹੁੰਦੇ ਨੇ ਜਦ ਕਿ ਪਲੇਅਰਾਂ ਦੀ ਆਫਿਸ 100 ਚੌੜ ਕਰਦੇ ਨੇ ਤੂੰ ਉੱਥੇ ਬਦਮਾਸ਼ੀ ਕਰਨ ਆਇਆ ਸੀ ਤੇ 2012 ਦੀ ਤੈਨੂੰ ਮੈਂ ਖੁਦ ਆਪਣੀ ਹੱਡ ਬੀਤੀ ਦੱਸਦਾ ਲੱਖੇ ਸਾਨਾ ਤੁਹਾਡੇ ਬਠਿੰਡੇ ਏਰੀਆ ਦੇ ਵਿੱਚ ਕਥਾਵੇਂ ਕਾਲੀ ਸਰਕਾਰ ਦੇ ਸੀਨੀਅਰ ਨੈਸ਼ਨਲ ਦੇ ਟ੍ਰਾਇਲ ਹੋ ਰਹੇ ਜੀ ਓਕੇ ਯਾਦ ਹੂ ਤੇਰੇ ਵੀ ਤੇਰੇ ਨਾਲ ਪੰਜ ਸੱਤ ਤੇ ਗੰਨਾ ਚੱਕੀ ਬੰਦੇ ਖੜਦੇ ਸੀ ਜਾਂ ਤੂੰ ਮੈਨੂੰ ਘੇਰਿਆ ਸੀ ਗਰਾਊਂਡ 'ਚ ਜਦ ਕਸ਼ਮੀਰ ਨੂੰ ਕਹਿ ਰਿਹਾ ਸੀ ਤੂੰ ਕਾਰਚੋ ਹਿੱਸਾ ਦੇ ਪਲੇਅਰ ਨੂੰ ਕਿਸੇ ਨੂੰ ਠੀਕ ਆ ਜਦ ਕਿ ਨਾ ਤਾਂ ਮੇਰੀ ਮੈਂ ਇੱਕ ਟੀਮ ਖੇਡਦੇ ਮੇਰੇ ਪਿੰਡ ਦੀ ਟੀਮ ਸੀ ਕਿਸੇ ਟੀਮ 'ਚ ਖੇਡਦਾ ਦੀ ਨਾ ਕਿ ਮੈਂ ਬੈਸਟ ਨਿਕਲੇ ਸੀ ਬੈਸਟ ਵੀ ਕੋਈ ਹੋਰ ਪਲੇਅਰ ਸੀ ਤੇ ਮੈਂ ਕਾਰਜ ਹਿੱਸਾ ਕਿਦਾਂ ਦਿੰਦਾ ਤੂੰ ਉਦੋਂ ਮੇਰੇ ਤੇ ਗੈਂਸਟਰੀ ਕਰਦੇ ਜਿਹੜੀ ਤੂੰ ਕਹਿੰਦਾ ਕਬੱਡੀ ਚ ਗੈਂਸਟਰੀ ਅੱਜ ਆਈ ਹੈ ਨਾ ਇਹ ਤੁਸੀਂ ਲਿਆ ਕੇ ਬਾਰੀਆਂ ਛੋੜੇ ਬੀਜੀ ਹੋਏ ਕੰਡੇ ਛੋੜੇ ਮੂਰੀ ਆ ਰਹੇ ਨੇ ਲੱਖੇ ਧਾਣੇ ਆ ਠੀਕ ਹੈ ਨਾ ਗੈਂਸਟਰੀ ਬਣਾ ਤੁਸੀਂ ਕਬੱਡੀ ਚ ਲੈ ਕੇ ਆਏ ਹੋ ਤੂੰ ਉਦੋਂ ਬਦਮਾਸ਼ੀ ਕਰਦੇ ਅੱਜ ਪੰਜਾਬ ਦਾ ਸੇਵਾਦਾਰ ਬਣਿਆ ਫਰਦਾ ਹਾਂਗਾ ਹਾਂ ਤੇਰੇ ਵੀ ਨਾ ਕੋਈ ਸੱਚਾ ਬੰਦਾ ਨਹੀਂ ਹੈਗਾ ਗੱਤੂੰ ਸਾਫ਼ ਸੁਥਰਾ ਤੂੰ ਗੈਂਸਟਰ ਕਬੱਡੀ ਚ ਵੀ ਗੈਂਸਟਰੀ ਤੁਸੀਂ ਲਿਆਉਣ ਆਲੇ ਹੋ ਅੱਜ ਛੋੜੇ ਕੰਡੇ ਬੀਜੀ ਹੋਏ ਮੂਰੀ ਆ ਰਹੇ ਨੇ ਸਾਨੂੰ ਭੁਗਤ ਨਹੀਂ ਪੈ ਰਹੇ ਹਾਂ ਆਪ ਲੀਰਾਂ ਨੂੰ ਥੋੜੀ ਬੀਜੀ ਹੋਈ ਜਾਂ ਤੁਸੀਂ ਬਦਮਾਸ਼ੀਆਂ ਕਰਦੇ ਸੀ ਠੀਕ ਆ ਤੂੰ ਸਭ ਤੋਂ ਇਲਜ਼ਾਮ ਲਾ ਰਿਹਾ ਸੰਦੀਪ ਬਾਈ ਤੇ ਗਾਹਾਂ ਇੱਕ ਪਲੇਅਰ ਇੱਕ ਵੀ ਪਲੇਅਰ ਹੱਥ ਖੜਾ ਕਰਕੇ ਕਹਿ ਦੇਵੇ ਹਾਂ ਸਾਨੂੰ ਸੰਦੀਪ ਨੇ ਫੋਨ ਕਰਾਇਆ ਤੇ ਖੜਾਇਆ ਆਪਣੀ ਫੈਡਰੇਸ਼ਨ ਜਾਂ ਸ਼ਾਹਕੋਟ ਜਿਹੜੀ ਉਹਦੀ ਆਪਣੀ ਟੀਮ ਦੀ ਬਾਬਾ ਸਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ 2014 ਤੋਂ ਚੱਲਦੀ ਆ ਰਹੀ ਆ ਪਹਿਲੇ ਸਾਲ ਵਰਚੋਗ ਬਣੀ ਦੀ ਇੱਕ ਵੀ ਪਲੇਅਰ ਕਹਿ ਦੇਵੇ ਵਾਹਾਂ ਸਾਨੂੰ ਸੰਦੀਪ ਫੋਨ ਕਰਦਾ ਰਿਹਾ ਰਿਕਵੈਸਟ ਪੀ ਖੇਡੋ ਠੀਕ ਹੈ ਨਾ ਜਿਵੇਂ ਤੂੰ ਕਹਿ ਰਿਹਾ ਨਾ ਕਿ ਖਾਲੀ ਹੱਥਾਂ ਆ ਖਾਲੀ ਹੱਥ ਗਏ ਲੋਕ ਕਹਿੰਦੇ ਨੇ ਕਹਿੰਦਾ ਖਾਲੀ ਹੱਥਾਂ ਆ ਆਪਣਾ ਬਜੂਦ ਲੈ ਕੇ ਵਾਪਸ ਜਾਣਾ ਨੰਗਰ ਵਾਲਾ ਆਪਣਾ ਬਜੂਦ ਲੈ ਕੇ ਜਾ ਨੰਗਲ ਸੰਦੀਪ ਨੰਗਲ ਅੰਬੀਆ ਦਾ ਬਜੂਦ ਜਿੱਦੇ ਉਹ ਮਰਿਆ ਜੀ ਨਾ ਡੈਥ ਹੋਈ ਦੀ ਬਾਈ ਦੀ ਤੇ ਉਸ ਦਿਨ ਸੰਸਕਾਰ ਤੇ ਗੇਲੇ ਦਾ ਕਿਹੜਾ ਪੰਜਾਬ ਦਾ ਪਲੇਅਰ ਆ ਜਿਹੜਾ ਨਹੀਂ ਪਹੁੰਚਿਆ ਪੰਜਾਬ ਹਰਾਨ ਦਾ ਜਿਹੜਾ ਵੀ ਕੋਟੀ ਖੇਡਦਾ ਜੀ ਚਾਹੇ ਵਿਦੇਸ਼ਾਂ 'ਚ ਬੈਠੇ ਤੇ ਸਾਰੇ ਪਲੇਅਰ ਪਹੁੰਚੇ ਨੇ ਉਹਦੇ ਵਜੂਦ ਕਰਕੇ ਜਿਹੜੇ ਜੋ ਵਜੂਦਾਂ ਦੀ ਗੱਲ ਕਰਦਾ ਉਹ ਖਾਲੀ ਹੱਥ ਆਉਂਦੇ ਨੇ ਕਿਤੇ ਜਾਣ ਲੱਗੇ ਵਜੂਦ ਉਹ ਨੰਗਰ ਵਾਲਾ ਵਜੂਦ ਲੈ ਕੇ ਗਿਆ ਉਹ ਕਿਹੜੀ ਕੰਟਰੀ ਹੈ ਜਿਹੜੀ ਕੰਟਰੀ ਦੇ ਵਿੱਚ ਉਹਦਾ ਭੋਗ ਨਹੀਂ ਪਾਇਆ ਗਿਆ ਉਹ ਕਿਹੜੀ ਅੱਖਾਂ ਮਾਰ ਜਿਹੜੀ ਰੋਈ ਨਹੀਂ ਉਸ ਦਿਨ ਨੰਗਰ ਵਾਲੇ ਨੇ ਨੰਗਰ ਵਾਲਿਆਂ ਖੱਟਿਆ ਸੀ ਜਿੱਦਿ ਉਹਦਾ ਸੰਸਕਾਰ ਦੀ ਚੈੱਕ ਕਰਨ ਲਈ ਕੱਢ ਕੇ YouTube ਤੇ ਪਈ ਹੋਣਗੇ ਵੀਡੀਓ ਕਿੰਨਾ ਇਕੱਠੀ ਉਹ ਨੰਗਰ ਵਾਲਿਆਂ ਨੇ ਖੱਟਿਆ ਸੀ ਜੇ ਨੰਗਲ ਵਾਲਾ ਇੰਨਾ ਮਾੜਾ ਹੁੰਦਾ ਨਾ ਜਿਵੇਂ ਤੁਸੀਂ ਇੰਟਰਵਿਊ ਦੇ ਵਿੱਚ ਤੂੰ ਸ਼ਾਬਦ ਕਰ ਰਿਹਾ ਨਾ ਨੰਗਲ ਆਏ ਤੇ ਨੰਗਲਾਂ ਦੀ ਗੈਂਗਸਟਰ ਹੋਤੀ ਫੈਡਰੇਸ਼ਨ ਤਾਂ ਮੈਂ ਤੈਨੂੰ ਕਹਿ ਰਿਹਾ ਜੇ ਉਹ ਇੰਨਾ ਮਾੜਾ ਹੁੰਦਾ ਉਹਦੀ ਸੰਸਕਾਰ ਤੇ ਪਲੇਅਰ ਨਾ ਪਹੁੰਚਦੇ ਜੇ ਉਹ ਇੰਨੇ ਲੋਕਾਂ ਨੂੰ ਫੋਨ ਕਰਾਉਂਦਾ ਉਹ ਕਿਹੜਾ ਪਲੇਅਰ ਆ ਜਿਹੜਾ ਉਹ ਸੰਸਕਾਰ ਤੇ ਨਹੀਂ ਪਹੁੰਚੇ ਠੀਕ ਆ ਲੱਖੇ ਸਾਨਿਆ ਤੇ ਨਾਲ ਮੇਰੀ ਵੀ ਗੱਲਾਂ ਤੂੰ ਸੁਣ ਲਈ ਜਿਵੇਂ ਤੂੰ ਕਹਿ ਰਿਹਾ ਮੈਂ ਸੁਲਤਾਨ ਸਿੰਘਾਂ ਗੱਲਾਂ ਸੁਣੀ ਤਾਂ ਲੱਖੇ ਸਾਨਿਆ ਮੇਰੀ ਵੀ ਇਹ ਸੁਣ ਲਈ ਤੂੰ ਗੱਲਾਂ ਆਪਣੀਆਂ غور ਕਰ ਲਈ ਠੀਕ ਆ ਜੇ ਸੰਦੀਪ ਸਿੰਘ ਇੰਨਾ ਮਾੜਾ ਦੀ ਨਾ ਤੂੰ 인ਦਰਪਾਲ ਨੂੰ ਫੋਨ ਕਰ ਰਿਹਾ ਗਮੇ ਪਤਾ ਨਹੀਂ ਤੇਰੇ ਕੋਈ ਪਿੰਡੋਂ ਪਤਾ ਨਹੀਂ ਤੇਰਾ ਕੋਈ ਲਿਹਾਜ਼ ਜੀ ਮੈਂ ਨਹੀਂ ਜਾਣਦਾ ਤੂੰ 인ਦਰਪਾਲ ਕੋਚ ਨੂੰ ਫੋਨ ਕਰ ਰਿਹਾ ਗਾ ਉਹਨੂੰ ਖੜਾ ਲਓ ਜੇ ਨੰਗਲ ਵਾਲੇ ਇੰਨਾ ਮਾੜਾ ਤੇ ਫਿਰ ਤੂੰ ਕੋਚ ਨੂੰ ਫੋਨ ਕਰਕੇ ਕਹਿੰਨਾ ਸ਼ਾਹਕੋੜ ਦੇ ਖੜਾ ਲਓ ਫੇ ਟੀਮ ਤਾਂ ਨੰਗਰ ਵਾਲੇ ਦੀ ਆ ਉਹ ਤੇ ਮੇਜਰ ਲੀਗ ਦੀ ਟੀਮ ਗੇਟ ਦੇ ਸ਼ਾਹਕੋੜ ਦੀ ਜਿਉਂ ਇੰਨੇ ਮਾੜੇ ਨੇ ਫਿਰ ਤੂੰ ਫੋਨ ਕਰਕੇ ਕਿਉਂ ਕਹਿੰਨਾ ਵਾਹ ਪਲੇਅਰ ਖੜਾ ਲਓ ਤੂੰ ਕਿਤੇ ਚੰਗੀ ਜਗ੍ਹਾ ਖੜਾ ਫਿਰ ਸ਼ਾਹਕੋੜ ਇੰਨੀ ਮਾੜੀ ਜਾਂ ਨੰਗਲ ਵਾਲੇ ਦੀ ਫਿਰ ਉਹ ਜੇ ਪਲੇਅਰ ਕਿਉਂ ਖੜਾਉਣਾ ਤੂੰ ਨਾਲ ਸਪਾਰਸ਼ਾ ਠੀਕ ਆ ਤੂੰ ਕਿਸੇ ਦਾ ਪਲੇਅਰ ਦਾ ਹੱਕ ਮਾਰਿਆ ਉਹ ਨਹੀਂ ਉਹਦੀ ਜਗ੍ਹਾ ਤਰੀ ਸਪਾਰਸ ਨਾ ਲਾਉਂਦਾ ਤੂੰ ਨਾ ਕੋਈ ਪਲੇਅਰ ਜਾਂਦਾ ਜਿਹਨੇ ਵਿਚਾਰੇ ਸਵੇਰੇ ਉੱਠੜ ਕੇ ਮਿਹਨਤ ਕਰੀ ਜੇ ਮੈਂ ਤਾਂ ਪਲੇਅਰ ਨੂੰ ਹੋਰ ਵੀ ਕਰਦਾ ਕਿ ਇਹਨਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ ਮਿਹਨਤ ਕਰੋ ਤਾਂ ਜਿਹੜਾ ਬੰਦਾ ਮਿਹਨਤ ਕਰਦਾ ਪ੍ਰਮਾਤਮਾ ਉਹਨੂੰ ਫਲ ਦਿੰਦਾ ਪੰਜੀ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ ਲੱਖੇ ਝਾਣਿਆਂ ਠੀਕ ਆ ਲੋਕ ਮਿਹਨਤ ਕਰਦੇ ਨੇ ਜਿਹੜੇ ਪੰਡਲ ਛੇੜੀ ਫਿਰਦੇ ਉਹਨਾਂ ਦੇ ਬਥੇਰੇ ਠੀਕ ਆ ਉਹਨਾਂ ਦੇ ਲਾਦੀ ਟੀਕੇ ਤੇ ਖੜਾਦੀ ਉਹਨਾਂ ਨੂੰ ਕੰਦਾ ਘਟਾਦੀ ਉਹਨਾਂ ਤੋਂ ਕਿਹੜੀਆਂ ਛੱਡਦੇ ਨੇ ਨਾਲੇ ਮੈਨੂੰ ਐਂ ਦੱਸੋ ਪੰ ਮੈਨੂੰ ਲਗ ਲਗ 11 ਤੋਂ ਮੈਨੂੰ 15 ਸਾਲ ਹੋ ਗਏ ਮੈਨੂੰ ਖੇਡਦੇ ਨੂੰ ਮੈਂ ਤੈਨੂੰ ਖੇਡਦੇ ਨਹੀਂ ਦੇਖਿਆ ਉਸ ਤੋਂ ਪਹਿਲਾਂ ਤੂੰ ਖੇਡਦਾ ਠੀਕ ਆ ਪਤਾ ਨਹੀਂ ਛੱਡੀ ਕਦੋਂ ਆ ਉਦੋਂ ਤੁਸੀਂ ਸੁੱਤੇ ਪਏ ਰਹੇ ਸਾਨੂੰ 25 ਸਾਲ ਬਾਅਦ ਸੁਰਤਾਂ ਇਹ ਕੋਮਾ ਜਿਹਾ ਰਹੇ ਉੱਤੇ ਕੌਡੀ ਚਾਹ ਬੋਸਾ ਯਾਰ ਤੂੰ 25 ਸਾਲ ਬਹਿਣਾ ਇਹ ਚੀਜ਼ ਦੇਖ ਲਈ ਜਦੋਂ ਉਹਦੋਂ ਕਿ ਉਹਨੇ ਵੀਡੀਓ ਪਾਈ ਜਿੱਦ ਦੀ ਤੇਰੇ ਲਾਇਆ ਸੀ ਤੂੰ ਉਹਦੀ ਉੱਥੇ ਕੋਈ ਕੋਈ ਕਮੈਂਟਰ ਨਹੀਂ ਸੀ ਮੈਂ ਫੜ ਕੇ ਖੜ ਜਾਂਦਾ ਕਹਿੰਦਾ ਵੀ ਹਾਂ ਮੇਰੇ ਆਜਾ ਜੀ ਲਾਈ ਆ ਕੌਡੀ ਛੱਡੀ ਮੈਨੂੰ 25 ਸਾਲ ਹੋ ਗਏ ਅੱਜ ਸਾਨੂੰ ਕੋਡੀ ਦਾ ਚੇਤਾ ਆ ਗਿਆ ਕੌਡੀ ਚਾਹ ਕੋਸਾ ਉਦੋਂ ਕਿ ਜਾ ਗੇੜ ਦੇ ਦੇ ਥੋੜੇ ਮੈਂ ਬਾਰ ਬਾਰ ਕਹਿ ਰਿਹਾ ਥੋਡੇ ਕੰਡੇ ਬੀਜੇ ਹੋਏ ਮੂਰੇ ਆ ਰਹੇ ਨੇ ਠੀਕ ਆ ਨਾ ਇਹ ਸਦਾਰ ਉਹਦੋਂ ਕਿਉਂ ਨਹੀਂ ਤੁਜੀ ਕੀਤਾ ਜੇ ਤੁਹਾਨੂੰ ਪਤਾ ਸੀ ਨਾ ਕੌਡੀ ਜਾ ਘੋਸਾ ਤੁਸੀਂ ਉਦੋਂ ਉਹ ਕਰਦੇ ਠੀਕ ਆ ਤੇ ਦੂਜੀ ਗੱਲ ਜਿਹੜੇ ਤੂੰ ਕਰ ਰਿਹਾ ਸੀ ਨਾ ਗਾਹ ਕੌਡੀ ਦੇ ਮੇਜਲੀ ਵਿੱਚ ਗੈਂਸਟਰ ਵਾਹ ਉਹ ਇਹ ਸਾਰੇ ਬੂਟੇ ਵੀ ਥੋਡੇ ਬੀਜੇ ਹੋਏ ਨੇ ਤੇ ਹੁਣ ਮੈਂ ਤੇਰੀ ਗੱਲ ਤੇ ਆ ਜਨਾ ਮੁੱਦੇ ਤੇ ਦੂਜੇ ਤੇ ਜੇ ਜੇ ਤੂੰ ਕਹਿਣਾ ਹਾਂ ਇਨਕੁਆਰੀਆਂ ਕਰੋ ਐਂ ਕਰੋ ਇਹ ਜਿਹੜੀ ਗੱਲ ਤੂੰ ਹੁਣ ਕਹਿ ਰਿਆ ਨਾ ਬਾਈ ਦਾ ਸੰਸਕਾਰ ਨਹੀਂ ਹੋਇਆ ਸੀ ਹਸਪੀਟਲ ਪਈ ਸੀ ਬੋਡੀ ਬਾਈ ਦੀ ਨਕੋਦਰ ਥਾਣੇ ਦੇ ਵਿੱਚ ਮੈਂ ਖੁਦ ਸਰ ਐਸਐਸਪੀ ਸਤੰਦਰਪਾਲ ਨੂੰ ਖੁਦ ਗਿਆ ਸੀ ਮੈਂ ਕਿਹਾ ਬਾਈ ਸਾਨੂੰ ਸਾਡੇ ਭਰਾ ਦਾ ਇਨਸਾਫ ਚਾਹੀਦਾ ਹੈ ਸਾਡੇ ਵਿੱਚੋਂ ਕਿਸੇ ਨੂੰ ਸ਼ੱਕ ਆ ਨਾ ਚੱਡੇ ਖੋਲ ਦੇ ਪਾੜ ਦੇ ਸਾਨੂੰ ਸਾਡੇ ਭਰਾ ਦਾ ਇਨਸਾਫ ਚਾਹੀਦਾ ਜਿਹੜੀ ਗੱਲ ਤੂੰ ਅੱਜ ਬੋਲ ਰਿਹਾ ਨਾ ਇਹ ਮੈਂ ਉਦੋਂ ਕਹਿ ਰਹੀ ਸੀ ਬਾਈ ਦਾ ਸੰਸਕਾਰ ਨਹੀਂ ਹੋਇਆ ਸੀ ਮੇਰੇ ਉਹ ਤੋਂ ਕਹਿ ਦਿੱਤੀ ਮੈਂ ਕਿਹਾ ਭਾਈ ਇਹ ਸਾਡੇ ਜੋ ਕਿਸੇ ਦਾ ਨੁਸ਼ਕਾ ਨਾ ਬੇਸ਼ੱਕ ਥਾਣੇ 'ਤੇ ਜਾ ਕੇ ਚੱਡੇ ਖੋਲਦੇ ਸਾਨੂੰ ਇਨਸਾਫ ਚਾਹੀਦਾ ਸਾਡੇ ਭਰਾ ਦਾ ਮੈਂ ਅੱਜ ਵੀ ਕਹਿੰਨਾ ਜੇ ਪੁਲਿਸ ਚਾਹੇ ਸਾਡੀ ਇਨਕੁਆਰੀ ਅੱਜ ਕਰੇ ਠੀਕ ਆ ਨਾ ਜਦੋਂ ਮਰਜ਼ੀ ਕਰੇ ਸਾਨੂੰ ਸਾਡੇ ਭਰਾ ਦਾ ਇਨਸਾਫ ਦਿਵਾਵੇ ਤੇ ਦੂਜੀ ਤੂੰ ਗੱਲ ਕਹਿ ਰਿਆਂ ਸੁੱਖਾ ਮਾਨ ਬੱੱਬਾ ਝੱਠਾ ਸਨਾਬੜ ਨੂੰ ਇਹਦਾ ਨਾਂ ਨਹੀਂ ਹੈਗੇ ਹੈ ਜਨਮਾ ਦੋ ਜਿਹੜੇ ਸਾਲ ਬਾਈ ਦੀ ਡੈਥ ਹੋਈ ਹੈ ਨਾ 6 ਅਗਸਤ ਦਾ ਇਹਦਾ ਕੱਪ ਸੀ ਮੈਂ ਵੀਡੀਓ ਪਾਈ ਸੀ ਗਾਹਾ ਭਾਈ ਮੈਨੂੰ ਬਾਈ ਦਾ ਇਨਸਾਫ ਚਾਹੀਦਾ ਪਲੇਰੋ ਤੁਸੀਂ ਜਿੰਨਾ ਟਾਈਮ ਕਲੀਅਰ ਨਹੀਂ ਹੁੰਦਾ ਇਹਨਾਂ ਦਾ ਆਪਣਾ ਕਾਨੂੰਨ ਨਹੀਂ ਕਲੀਅਰ ਕਰਦੇਗੇ ਨਹੀਂ ਹੈਗੇ ਕੇਜ ਦੇ ਵਿੱਚ ਉਹਨਾਂ ਟਾਈਮ ਤੁਸੀਂ ਸਾਡਾ ਸਾਥ ਦੋ ਕੱਪ ਨਾ ਖਿਡਿਓ ਤਾਂ ਦੂਜੇ ਦਿਨ ਮੈਨੂੰ ਮੇਰੀ ਵੀਡੀਓ ਪਾਉਣ ਤੋਂ ਬਾਅਦ ਨਾ ਗੈਂਗਸਟਰਾਂ ਦੇ ਫੋਨ ਆ ਗਏ ਧਮਕਾਉਣ ਲੱਗੇ ਇਹਦੇ ਕਹਿੰਦੇ ਨੇ ਸੰਦੀਪ ਤੇ 18 ਮਾਰਿਆ ਨੇ ਤੇਰੇ 50 ਗੋਲੀਆਂ ਮਾਰਾਂਗੇ ਮੈਂ ਤਾਂ ਗੈਂਗਸਟਰਾਂ ਨੂੰ ਕੁਝ ਨਹੀਂ ਬੋਲਿਆ ਸੀ ਤੇ ਨਾਂ ਮਰੀ ਉਹ ਲੈਣਾ ਮੈਨਾਂ ਸਿਰਫ ਕੱਪ ਕੱਪ ਬਾਰੇ ਕੀ ਹੈ ਕਿ ਜੇ ਇਹਨਾਂ ਦਾ ਲਿੰਕ ਨਹੀਂ ਸੀ ਬਾਈ ਦੇ ਕਾਤਲਾ ਨਾਲ ਫਿਰ ਮੈਨੂੰ ਗੈਂਗਸਟਰ ਫੋਨ ਕਿਉਂ ਕਰਦੇ ਰਿਹਾ ਤੂੰ ਕੱਪ ਬਾਰੇ ਕਿਉਂ ਬੋਲਦਾ ਦੱਸੀ ਮੈਨੂੰ ਜਵਾਬ ਦੇ ਇਹ ਚੀਜ਼ ਦਾ ਜੇ ਉਹਨਾਂ ਦੇ ਲਿੰਕ ਨਹੀਂ ਸੀ ਨਾ ਅਗਰ ਬਾਈ ਦੇ ਕਾਤਲਾ ਚ ਫਿਰ ਮੈਨੂੰ ਕੱਪ ਬਾਰੇ ਕਿਉਂ ਬੋਲਦੇ ਸੀ ਮੈਂ ਤਾਂ ਕੱਪ ਦੀ ਵੀਡੀਓ ਪਾਈ ਦੀ ਮੈਂ ਤਾਂ ਕਿਸੇ ਦਾ ਨਾਂ ਨਹੀਂ ਲਿਆ ਰਿਹਾ ਗੈਂਗਸਟਰ ਦਾ ਉਹ ਮੈਨੂੰ ਧੰਗਵਾਉਣ ਦੇ ਤੇਰੇ ਪੰਜਾ ਨੰਗਰਾਂ ਦੇ ਪੰਜ 18 ਮਾਰੀਆਂ ਨੇ ਤੇਰੇ 50 ਮਾਰਾਂ ਹੀ ਗੋਲੀਆਂ ਜੇ ਨਹੀਂ ਸ਼ੱਕ ਹੁੰਦੀ ਸੀਗੇ ਸਟਾਫ ਚ ਪਟਿਆਲੇ ਮੀਰੀ ਰਿਪੋਰਟ ਲਖਾਈ ਹੋਈ ਵੀ ਉੱਥੇ ਜਾ ਕੇ ਚੈੱਕ ਕਰ ਲਈ ਜੇ ਦਿਨ ਲੱਗੇ ਮੈਂ ਝੂਠ ਬੋਲਦਾ ਠੀਕ ਹੈ ਨਾ ਅੱਜ ਤੱਕ ਅੱਜ ਵੀ ਕਹਿੰਦੇ ਆ ਮੇਰਾ ਬਾਬੇ ਨਾਲ ਕੱਗੇ ਵੀ ਹੀ ਹੈਗਾ ਨਾ ਪਰ ਸਾਨੂੰ ਇਨਸਾਫ ਦਵਾਇਆ ਜਾ ਕੇ ਜਿਹੜੀ ਗੱਲ ਆ ਨਾਲੇ ਲੱਖੇ ਬਈ ਜਿਹੜੇ ਤੂੰ ਗੱਲਾਂ ਕਰਦਾ ਨਾ ਗਾ ਹਾਂ ਮੈਂ ਪੰਜਾਬ ਦੇ ਮੁੱਦਿਆਂ ਤੇ ਬੋਲਦਾ ਮੈਨੂੰ ਕੋਈ ਮੁੱਦਾ ਦਾ ਰਾਦ ਦੇ ਜਿਹੜਾ ਤੈ ਪੂਰ ਚਾੜਤਾ ਇੱਕ ਮੁੱਦਾ ਦਾ ਦੱਸ ਦੇ ਮੈਨੂੰ ਕੋਈ ਤਾਂ ਦੱਸ ਮੁੱਦਾ ਜਿਹੜਾ ਤੈ ਪੂਰ ਚਾੜਤਾ ਵਾ ਜਿਹੜੇ ਕਿ ਲਾਉਣਾ ਤੂੰ ਅੱਗ ਜਾ ਕੇ ਘਰੇ ਖੁੱਡਚ ਵੜ ਜੰਨਾ ਲਾਉਣਾ ਅੱਗ ਘਰੇ ਜਾ ਕੇ ਖੁੱਡਚ ਵੜ ਜੰਨਾ ਠੀਕ ਹੈ ਨਾ ਹੁਣ ਪੜੇ ਲਿਖੇ ਜਵਾਕ ਤੇ ਯੂਨੀਵਰਸਿਟੀ ਉਹਨਾਂ ਨੇ ਦੋ ਸਵਾਲ ਪੁੱਛਲੇ ਉੱਥੋਂ ਤੂੰ ਹੀ ਭੱਜ ਕੇ ਟੰਡ ਥੋੜੀ ਚੱਕ ਕੇ ਹਾਂ ਜੀ ਉਹ ਤਾਂ ਸਾਨੂੰ ਗਲਤ ਬੋਲਦੇ ਨੇ ਉਹਨੂੰ ਤੇ ਇਲਜ਼ਾਮ ਲਾਤੇ ਮੈਂ ਲੋਕਾਂ ਨੂੰ ਵੀ ਕਰਦਾ ਮੇਰਾ ਵੀ ਰੇਣ ਦੀ ਗੱਲਾਂ ਦੇ ਵਿੱਚ ਨਾ ਆਓ ਇਹ ਅੱਗ ਲਾ ਕੇ ਆਪ ਘਰੇ ਖੁੱਡਾਂ 'ਚ ਵੜ ਜਾਂਦੇ ਨੇ ਤੇ ਤੁਹਾਨੂੰ ਮੁਰਕੇ ਡੰਡੇ ਖਾਣ ਨੂੰ ਛੱਡ ਦਿੰਦੇ ਨੇ ਠੀਕ ਆ ਇਹ ਦੇਸ਼ ਦੇ ਨਹੀਂ ਹੈਗੇ ਜਿਨ੍ਹਾਂ ਨੇ ਪਹਿਲਾਂ ਗੈਂਸਟਰੀਆਂ ਕਰੀਆਂ ਹੁਣ ਬਦਮਾਸ਼ੀਆਂ ਕਰੀਆਂ ਹੁਣ ਗਰੀਬਾਂ ਦੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਕਰੇ ਹੁਣ ਹੁਣ ਤੱਕ ਦੇ ਕਬਜ਼ੇ ਕਰਦੇ ਆਗੇ ਤੇ ਤੇ ਬੁੱਢੀ ਉਮਰੇ ਜਾ ਕੇ ਜਦੋਂ ਉਮਰ ਢਲਣ ਵਾਲੀ ਹੋ ਗਈ ਤਾਂ ਇਹਨਾਂ ਨੂੰ ਰੱਬ ਚੇਤੇ ਆ ਗਿਆ 1000 ਚੂਹਾਗਾ ਕੇ ਬਿੱਲੀ ਹੱਜ ਨੂੰ ਚੱਲੀ ਇਹ ਉਦੋਂ ਗੱਥੀ ਸੀ ਜਦੋਂ ਇਹਨਾਂ ਨੂੰ ਇਹ ਚੀਜ਼ਾਂ ਪਤਾ ਦੀਆਂ ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਦੇ ਦੇ ਅੱਜ ਇਹਨੂੰ ਗੈਂਸਟਰ ਹੋ ਕਰਦੇ ਨੇ ਇਹ ਵੀ ਗੈਂਸਟਰ ਲੋਕਾਂ ਦੇ ਗਰੀਬਾਂ ਦੇ ਕਬਜ਼ੇ ਕਰਦਾ ਰਿਹਾ ਜ਼ਮੀਨਾਂ ਤੇ ਜਿਹੜੀਆਂ ਇਹ ਕਹਿ ਰਿਹਾ ਮੇਰੇ ਗੋਲੀ ਕਿ ਇੱਥੇ ਲੱਗੀ ਕਿ ਕਿੱਥੇ ਲੱਗੀ ਕਿ ਇੱਥੇ ਲੱਗੀ ਇਹ ਬਾਰਡਰ ਤੇ ਤੂੰ ਦੇਸ਼ ਲਈ ਤਾਂ ਲੜਦਾ ਨਹੀਂ ਜਿਹੜੀਆਂ ਗੋਲੀਆਂ ਲੱਗੀਆਂ ਨੇ ਅੱਗ ਲੱਗੀ ਧੂੰਆਂ ਤਾਂ ਹੀ ਨਿਕਲਦਾ ਜਿਹੜਾ ਤੂੰ ਆਧਾਰਨ ਦਿੰਨਾ ਤੂੰ ਕਿਸ ਦੇ ਗੋਲੀਆਂ ਮਾਰੇ ਹੋਣਗੇ ਕਹਿੰਦੇ ਠੀਕ ਪੁੱਤ ਦੇ ਤਾਂ ਤੇਰੇ ਵੱਜੀਆਂ ਠੀਕ ਆ ਨਾ ਧੂੰਆਂ ਵੀ ਨਹੀਂ ਨਿਕਲਦਾ ਫਿਰ ਇਹ ਵੀ ਇਹ ਗੋਲੀਆਂ ਤੇਰੇ ਬਾਰਡਰ ਤੇ ਨਹੀਂ ਲੱਗੀਆਂ ਜਾ ਕੇ ਜਿਹੜੀਆਂ ਤੂੰ ਦਿਖਾਉਣ ਲੱਗ ਪਿੰਟਰਵਿਊ ਚ ਬੈ ਕੇ ਦੱਸਣ ਲੱਗਣਾ ਮੇਰੇ ਸਿਰ ਤੇ ਗੋਲੀ ਲੱਗੀ ਮੇਰੇ ਐ ਲੱਗੀ ਮੈਂ ਬਚ ਗਿਆ ਠੀਕ ਆ ਇਹ ਤੁੰਗ ਗੈਸਟਰੀ ਬਣਾ ਕਰਦਾ ਤੇ ਤੇਰੇ ਗੋਲੀਆਂ ਤਾਂ ਲੱਗੀਆਂ ਨੇ ਮੈਂ ਲੋਕਾਂ ਅੱਗੇ ਇਹੀ ਬੇਨਤੀ ਕਰਦਾ ਕਿ ਇਹਦੀ ਗੱਲਾਂ ਵਿੱਚ ਨਾ ਆ ਉਹ ਤੇ ਮੈਂ ਖਿਡਾਰੀਆਂ ਵੱਲੋਂ ਕਬੱਡੀ ਵੱਲੋਂ ਸਾਰੇ ਖਿਡਾਰੀਆਂ ਨੂੰ ਬੇਨਤੀ ਕਰਨਾ ਕਿ ਮੈਨੂੰ 2014 ਵਿੱਚ ਕਿਸੇ ਇਨਸਾਨ ਨੇ ਉਦਾਹਰਨ ਦਿੱਤੀ ਸੀ ਆਣੇ ਨੇ ਕਹਿੰਦਾ ਜੇ ਸੁਲਤਾਨ ਰਾਸਤੇ ਵਿੱਚ ਤੂੰ ਆਇਆ ਤੇ ਜੇ ਤੂੰ ਕੁੱਤੇ ਬਿੱਲੇ ਭਜਾਉਣ ਲੱਗ ਜਾਂਦਾ ਅੱਜ ਤੂੰ ਮੈਚ ਤੇ ਨਾ ਪਹੁੰਚਦਾ ਲਿਜਾਣੇ ਮੈਚ ਦੀ ਲੀਗ ਦਾ 2014 ਵਿੱਚ ਕੋਤੂ ਅੱਜ ਮੈਚ ਨਹੀਂ ਖੇੜ ਪਾਉਣਾ ਸੀ ਕਹਿੰਦਾ ਪਿੰਡ ਦੇ ਵਿੱਚੋਂ ਹਾਂਥੀ ਲੰਘਦਾ ਦਾ ਕੁੱਤੇ ਭੌਂਕਦੇ ਹੁੰਦੇ ਨੇ ਜੇ ਤੂੰ ਆਪਣੀ ਮੰਜ਼ਿਲ ਤੇ ਪਹੁੰਚਣਾ ਤਾਂ ਤੈਨੂੰ ਹਾਂਥੀ ਬਾਨਣਾ ਪੈਣਾ ਮੈਂ ਪਲੇਰਾਂ ਨੂੰ ਇਹੀ ਬੇਨਤੀ ਕਰਦਾ ਜਿਹੜੇ 4-4 5-5 ਉੱਠ ਗਏ ਭੱਜਦੇ ਨੇ ਠੰਡ ਦੇ ਵਿੱਚ ਨੇੜਾ ਦੀਆਂ ਪਟੜੀਆਂ ਤੇ ਮੈਂ ਇਹੀ ਬੇਨਤੀ ਕਰਦਾ ਕਿ ਹਾਂਥੀ ਵਾਲੀ ਚਾੜ ਫੜ ਕੇ ਤੁਸੀਂ ਆਪਣੀ ਮੰਜ਼ਿਲ ਤੇ ਧਿਆਨ ਦਿਓ ਤੇ ਲੋਕਾਂ ਨੂੰ ਬੋਲਦੇ ਨੇ ਬੋਲੀ ਜਾਣ ਦੋ ਤੁਸੀਂ ਆਪਣੀ ਗੇਮ ਖੇਡੋ ਜੇ ਤੁਸੀਂ ਇਹਨਾਂ ਚੀਜ਼ਾਂ 'ਚ ਜਵਾਬ ਦੇਣ ਲੱਗੇ ਨਾ ਤਾਂ ਤੁਸੀਂ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਣਾ ਵੀ ਕਿ ਮੈਂ ਅੱਜ ਲਾਈਵ ਹੋਣਾ ਨਹੀਂ ਸੀ ਚਾਹੁੰਦਾ ਜਿਹੜੇ ਮੈਂ ਇਕੱਲੇ ਦੇ ਗੱਲ ਕਰਦਾ ਟੈਸਟਾਂ ਦੇ ਕਿਉਂਕਿ ਟੈਸਟਾਂ ਬਾਰੇ ਤਾਂ ਮੈਂ ਆਉਣ ਜਿਹੜੀ 2018 ਚ ਦੱਸ ਚੁੱਕੇ ਹਾਂ ਪਰ ਹਾਂ ਮੇਰੇ ਦੇ ਵਿੱਚ ਮੋਰਫੀਨ ਪੈਣ ਅਗੇ ਰਿਜ਼ਲਟ ਆਇਆ ਕਿ ਮੈਨੂੰ ਹੁਣ ਵੀ ਕਹਿਣਾ ਉਹ ਡਾਕਟਰਾਂ ਨੂੰ ਫੋਨ ਕਰੀ ਜਾਂ ਜਿਹਨੇ ਦਿਨੂੰ ਫੋਨ ਕਰਕੇ ਦੱਸਿਆ ਨਾ ਉਹ ਤੋਂ ਚੰਗੀ ਤਰ੍ਹਾਂ ਇਨਕੁਆਰੀ ਲਈ ਕਿ ਹਾਂ ਜੀ ਇਹ ਸੁਲਤਾਨ ਉਹਦੋਂ ਕੀ ਚੀਜ਼ ਕਹਿੰਦਾ ਸੀ ਮੇਰੀ ਰਿਪੋਰਟ ਚੈੱਕ ਕਰ ਕੱਲਾ ਐ ਨਾ ਪਰ ਟੈਸਟ ਚ ਆਇਆ ਰਿਪੋਰਟ ਚੈੱਕ ਕਰ ਉਹ ਸੁਲਤਾਨ ਚ ਪਾਇਆ ਕੀ ਗਿਆ ਮੈਂ ਹੁਣ ਵੀ ਕਹਿਣਾ ਕਰਪੂੜ ਚੈੱਕ ਕਰ ਡਾਕਟਰ ਨੂੰ ਲਾ ਫੋਨ ਜਾਂ ਜਿਹਨੇ ਦਿਨ ਦੱਸਿਆ ਨੇ ਮੇਰੇ ਬਾਰੇ ਉਹਨੂੰ ਕਰ ਫੋਨ ਤੇ ਹਾਂ ਪੂਰੀ ਲਿਸਟ ਭੇਜ ਮੈਨੂੰ ਪ੍ਰੋਪਰ ਸੁਲਤਾਨ ਚ ਕੀ ਪਾਇਆ ਗਿਆ ਠੀਕ ਹੈ ਨਾ ਜਿਹੜੀਆਂ ਗੱਲਾਂ ਮੈਂ ਪਲੇਅਰਾਂ ਨੂੰ ਇਹੀ ਕਹਿਣਾ ਕਿ ਇਹਨਾਂ ਤੋਂ ਤੁਰੇ ਕੁਝ ਨਹੀਂ ਲੈਣਾ ਇਹਨਾਂ ਦਾ ਬੋਲਣਾ ਅੱਗ ਲਾਉਣੀ ਤੇ ਘਰੇ ਬੜ ਜਾਣਾ ਹੁਣ ਵੀ ਇਹਨਾਂ ਲੋਹੀ ਕੰਮ ਹੋਣਾ ਤੇ ਤੁਸੀਂ ਮੇਰਾ ਵੀਰ ਕੋ ਮਿਹਨਤਾਂ ਕਰੋ ਤੇ ਕਬੱਡੀ ਆ ਖੇਡੋ ਪੰਜਾਬ ਦੇ ਸ਼ੇਰੋਂ ਤੇ ਖੇਡਦੇ ਰਹੋ ਠੀਕ ਹੈ ਨਾ ਇਹਨਾਂ ਦੀ ਗੱਲਾਂ ਦਾ ਉਹ ਨਹੀਂ ਕਰਨਾ ਤੇ ਪੁੱਲਾ ਚੁੱਕਾ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ ਮੈਂ ਸਾਰੇ ਨੂੰ ਇਹੀ ਕਰਦਾ ਤੇ ਨੰਗਲ ਵਾਲਾ ਜਿੰਦਾਬਾਦ ਹੈਗਾ ਤੇ ਜਿੰਦਾਬਾਦ ਰਹੂਗਾ ਠੀਕ ਆ ਨਾ ਤੁਸੀਂ ਜਿਹੜੇ ਲੋਕਾਂ ਨੇ ਪੰਡੜਾਂ ਦਾ ਪੱਲੀ ਚਲੋ ਉਹ ਜੱਟ ਜਿੰਦਾ ਤੇ ਲੋਕਾਂ ਦੇ ਦਿਨਾਂ ਜੋ ਬਸਦਾ ਤੇ ਅਮਰ ਹੋ ਗਿਆ ਉਹ ਵਾਹ ਜਿੰਦਾਬਾਦ ਰਹੂ ਸਤਿ ਸ੍ਰੀ ਅਕਾਲ ਜੀ